ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਾਰ ਫਿਰ ਵੱਡਾ ਐਕਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਵਿਰੁੱਧ ਸਾਰਾ ਤਾਮ-ਝਾਮ ਝੋਕਿਆ ਜਾ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ bikram majithia ਦੇ ਵਿਰੁੱਧ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਰਸਤੇ bikram majithia ਦੇ ਬੰਦ ਕਰ ਦਿੱਤੇ ਹਨ, ਹੱਥ ਪੱਲਾ ਮਾਰਿਆ ਜਾ ਰਿਹਾ ਹੈ bikram majithia ਵੱਲੋਂ।
ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਭਗਵੰਤ ਮਾਨ ਨੇ ਘੇਰਾ ਤੰਗ ਕਰ ਛੱਡਿਆ। ਸਾਰੇ ਰਸਤੇ ਭਗਵੰਤ ਮਾਨ ਨੇ ਬਿਕਰਮ ਸਿੰਘ ਮਜੀਠੀਆ ਦੇ ਬੰਦ ਕਰ ਛੱਡੇ ਨੇ। ਦੁਬਾਰਾ ਟਰਾਇਲ, ਦੁਬਾਰਾ ਤੋਂ ਸਾਰਾ ਪ੍ਰੋਸੈਸ ਜਿਹੜਾ ਕੀਤਾ ਜਾਏਗਾ ਤੇ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਕੇਸਾਂ ਦੇ ਵਿੱਚ ਘੱਟੋ ਘੱਟ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। cm punjab bhagwat ਮਾਨ ਕਿਹੜਾ ਵੱਡਾ ਐਕਸ਼ਨ ਦੁਬਾਰਾ ਤੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਲੈਣ ਜਾ ਰਹੇ ਨੇ ਤੇ ਬਿਕਰਮ ਸਿੰਘ ਮਜੀਠੀਆ ਦੀ ਚੀਕਾਂ ਜਿਹੜੀਆਂ ਨੇ, ਇਹ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਾਰ ਫਿਰ ਵੱਡਾ ਐਕਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਵਿਰੁੱਧ ਸਾਰਾ ਤਾਮ-ਝਾਮ ਝੋਕਿਆ ਜਾ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ bikram majithia ਦੇ ਵਿਰੁੱਧ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਰਸਤੇ bikram majithia ਦੇ ਬੰਦ ਕਰ ਦਿੱਤੇ ਹਨ, ਹੱਥ ਪੱਲਾ ਮਾਰਿਆ ਜਾ ਰਿਹਾ ਹੈ bikram majithia ਵੱਲੋਂ, bikram majithia ਦੇ ਪਰਿਵਾਰ ਵੱਲੋਂ, bikram majithia ਦੇ ਵਕੀਲਾਂ ਵੱਲੋਂ ਅਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਹੁਣ ਲਗਾਤਾਰ ਮੁਲਾਕਾਤ ਕਰ ਰਹੇ ਨੇ ਸੁਖਬੀਰ bikram majithia ਦੇ ਨਾਲ। bikram majithia ਦੇ ਵਿਰੁੱਧ ਜਿਹੜਾ ਤਾਮ ਝਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਝੋਕਿਆ, ਉਸ ਦਾ ਅੰਦਾਜ਼ਾ ਤੇ ਉਸ ਦਾ ਖਮਿਆਜ਼ਾ ਭੁਗਤਣਾ ਪਵੇਗਾ। ਇਹ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ bikram majithia ਨੇ। bikram majithia ਨੇ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਦੇ ਪੱਟਾਂ ਉੱਤੇ ਥਾਪੀਆਂ ਮਾਰਨੀਆਂ, ਕਦੇ ਮੁੱਛਾਂ ਨੂੰ ਤਾਅ ਦੇਣੇ ਅਤੇ ਕਦੇ ਚੈਲੰਜ ਕਰਨਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਡਿੱਗੇਗੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਫਿਰ ਤੁਹਾਨੂੰ ਦੱਸਾਂਗਾ ਤੇਲ ਤੇ ਤੇਲ ਦੀ ਧਾਰ ਕੀ ਹੁੰਦੀ ਹੈ। ਅਫਸਰਸ਼ਾਹੀ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਅਫਸਰਸ਼ਾਹੀ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਲਾਈ ਸੀ bikram majithia ਤੇ ਉਸ ਨੂੰ ਚੈਲੰਜ ਕੀਤਾ। ਰਿਮਾਂਡ ਵੀ ਹੈ, ਮੋਹਾਲੀ ਦੀ ਸਥਾਨਕ ਅਦਾਲਤ ਨੇ ਤਿੰਨ ਤੋਂ ਚਾਰ ਵੱਡੇ ਝਟਕੇ ਦਿੱਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟਾ ਵੇਚਿਆ, ਜਿਨ੍ਹਾਂ ਦੇ ਵੇਚੇ ਹੋਏ ਚਿੱਟੇ ਦੇ ਨਾਲ ਪੰਜਾਬ ਦੇ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ, ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਜਵਾਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦੇ ਘਰ ਦੇ ਵਿੱਚ ਦੀਪਮਾਲਾ ਨਹੀਂ, ਉਹਨਾਂ ਦੇ ਘਰ ਦੇ ਵਿੱਚ ਦੀਵਾਲੀਆਂ ਦੇ ਵਿੱਚ ਦੀਵੇ ਨਹੀਂ ਜਗਾਉਣ ਦਿੱਤੇ ਜਗਾਏ ਜਾਣਗੇ। ਉਹਨਾਂ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਨਸ਼ੇ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ। ਉਹਨਾਂ ਕਿਹਾ ਕਿ ਇੱਕ ਸਮਾਂ ਸੀ ਜਦੋਂ ਸੁਪਰ ਸੀਐਮ ਹੁੰਦੇ ਸੀ ਪੰਜਾਬ ਦੇ bikram majithia ਅਤੇ bikram majithia ਦੀ bikram majithia ਦੀ ਮਰਜ਼ੀ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੱਤਾ ਨਹੀਂ ਜਿਹੜਾ ਹੈ ਹਿਲਦਾ ਸੀ। ਚਾਹੇ ਗਵਾਹੀ ਹੋਵੇ ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ, ਚਾਹੇ ਗਵਾਹੀ ਹੋਵੇ ਪੰਜਾਬ ਦੇ ਸਾਬਕਾ ਡੀਜੀਪੀ ਦੀ, ਚਾਹੇ ਗਵਾਹੀ ਹੋਵੇ ਬੋਨੀ ਅਜਨਾਲਾ ਦੀ ਤੇ ਚਾਹੇ ਗਵਾਹੀ ਹੋਵੇ ਤਲਬੀਰ ਗਿੱਲ ਦੀ, ਇਹਨਾਂ ਸਾਰੀਆਂ ਗਵਾਹੀਆਂ ਨੇ bikram majithia ਦੇ ਕੇਸ ਤੇ ਕਿੱਲ ਲਾ ਦਿੱਤੇ ਨੇ, ਕੋਕੇ ਜੜ ਦਿੱਤੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਪੰਜਾਬ ਤੇਲ ਵੀ ਵੇਖੇਗਾ ਤੇ ਤੇਲ ਦੀ ਧਾਰ ਵੀ ਵੇਖੇਗਾ, ਚਰੜ ਭੁੰਡੀਆਂ ਤੇ ਚੀਕਾਂ ਪੈਂਦੀਆਂ ਕਿਵੇਂ ਨੇ। ਉਹਨਾਂ ਕਿਹਾ ਕਿ ਜਿਹੜੇ ਚੀਕਾਂ ਕਢਾਉਂਦੇ ਸੀ, ਜੇਕਰ ਉਹਨਾਂ ਦੀਆਂ ਚੀਕਾਂ ਸੁਣਨੀਆਂ ਨੇ ਤਾਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ bikram majithia ਦੀਆਂ ਚੀਕਾਂ ਕਿਸ ਤਰ੍ਹਾਂ ਪੈ ਰਹੀਆਂ ਨੇ ਉਹ ਸੁਣ ਸਕਦੇ ਹੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਫਿਰ ਦੁਬਾਰਾ ਰਿਮਾਂਡ, ਫਿਰ ਦੁਬਾਰਾ ਟ੍ਰਾਇਲ, ਫਿਰ ਦੁਬਾਰਾ ਇਨਵੈਸਟੀਗੇਸ਼ਨ ਹੋਵੇਗੀ bikram majithia ਦੀ। ਵੈਸੇ ਤਾਂ bikram majithia ਦੇ ਵਿਰੁੱਧ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ, ਉਸ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੇ bikram majithia ਅਤੇ bikram majithia ਦੇ ਪਰਿਵਾਰਕ ਮੈਂਬਰਾਂ ਦੇ ਡੈਲ ਘੁਮਾ ਦਿੱਤੇ ਨੇ, ਕਿਉਂਕਿ ਗਨੀਵ ਕੌਰ ਮਜੀਠੀਆ ਨੂੰ ਵੀ ਸਮਨ ਜਾਰੀ ਨੇ, ਉਧਰ bikram majithia ਦੇ ਸਾਲੇ ਗਜਪਤ ਗਰੇਵਾਲ ਸਿੰਘ ਨੂੰ ਵੀ ਸਮਨ ਜਾਰੀ ਨੇ। ਯਾਨੀ ਕਿ ਪੂਰਾ ਤਾਮ ਝਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਫਿਰ ਦੁਬਾਰਾ ਝੋਕਿਆ ਜਾ ਰਿਹਾ ਹੈ। ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ, ਜਿਹੜੇ ਆਈਪੀਐਸ ਸਿੱਧੂ ਫਿਰ ਦੁਬਾਰਾ ਵਾਪਸ ਆ ਗਏ ਨੇ, ਉਹਨਾਂ ਦੀ ਸਪੈਸ਼ਲ ਡਿਊਟੀ ਲਗਾਈ ਜਾਵੇਗੀ bikram majithia ਤੇ। ਦੁਬਾਰਾ ਰਿਮਾਂਡ, ਦੁਬਾਰਾ ਟ੍ਰਾਇਲ, ਦੁਬਾਰਾ ਇਨਵੈਸਟੀਗੇਸ਼ਨ bikram majithia ਦੀ ਹੋਵੇਗੀ। ਹਾਲਾਂਕਿ bikram majithia ਨੇ ਚੁਣੌਤੀ ਦਿੱਤੀ ਸੀ ਮੋਹਾਲੀ ਦੀ ਸਥਾਨਕ ਅਦਾਲਤ ਨੂੰ ਛੱਡ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਾਰਨ ਦੱਸੋ ਨੋਟਿਸ ਭੇਜਿਆ ਸੀ ਸਰਕਾਰ ਨੂੰ। ਸਰਕਾਰ ਨੇ ਬੇ ਬਾਖੂਬੀ ਦੇ ਨਾਲ ਜਿਹੜਾ ਹੈ ਨੋਟਿਸ ਦਾ ਜਵਾਬ ਦਿੱਤਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਸਾਡੇ ਕੋਲ ਦਲੀਲਾਂ ਵੀ ਨੇ, ਸਾਡੇ ਕੋਲ ਅਪੀਲਾਂ ਵੀ ਨੇ, ਸਾਡੇ ਕੋਲ ਗਵਾਹ ਵੀ ਨੇ, ਸਾਡੇ ਕੋਲ ਠੋਸ ਸਬੂਤ ਵੀ ਨੇ, ਸਾਨੂੰ ਦੇਸ਼ ਦੇ ਕਾਨੂੰਨ ਤੇ, ਦੇਸ਼ ਦੇ ਸੰਵਿਧਾਨ ਤੇ ਮਾਣ ਹੈ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ, ਜਿਨ੍ਹਾਂ ਦੇ ਵਿਕੇ ਹੋਏ ਚਿੱਟੇ ਦੇ ਨਾਲ ਪੰਜਾਬ ਦੇ ਕਈ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ, ਜਿਹੜੀਆਂ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਜਿਨ੍ਹਾਂ ਨੇ ਚੁੱਟੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਉਹ ਕਿਵੇਂ ਜ਼ਿੰਦਗੀ ਦੇ ਲੁਤਫ ਲੈ ਸਕਦੇ ਨੇ? ਉਹ ਜ਼ਿੰਦਗੀ ਦਾ ਆਨੰਦ ਕਿਵੇਂ ਮਾਣ ਸਕਦੇ ਨੇ? ਉਹਨਾਂ ਨੂੰ ਇਸ ਦਾ ਖਮਿਆਜ਼ਾ, ਇਸ ਦਾ ਹਰਜਾਨਾ, ਇਸ ਦੇ ਬਦਲੇ ਸਜ਼ਾ ਇਸ ਦੇ ਬਦਲੇ ਸਜ਼ਾ ਭੁਗਤਣੀ ਪਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਦੂਸਰੇ ਪਾਸੇ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਇਹਨਾਂ ਇੰਨੇ ਕੁ ਸਬੂਤ ਇਕੱਠੇ ਕਰ ਲਏ ਨੇ bikram majithia ਦੇ ਵਿਰੁੱਧ। bikram majithia ਦੀ ਵਾਰ-ਵਾਰ ਨਿਆਂਇਕ ਹਿਰਾਸਤ ਇੱਕ ਪਾਸੇ ਵੱਧ ਰਹੀ ਹੈ ਤੇ ਦੂਸਰੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਵੀ bikram majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਜਿਹੜਾ ਮੁਸ਼ਕਲ ਹੋਵੇਗਾ। ਜਿਸ ਤਰ੍ਹਾਂ ਦੀਆਂ ਧਾਰਾਵਾਂ, ਜਿਸ ਤਰ੍ਹਾਂ ਦੇ ਦੋਸ਼ ਆਇਦ bikram majithia ਦੇ ਵਿਰੁੱਧ ਜਿਹੜੇ ਕੀਤੇ ਗਏ ਨੇ, ਜੇਕਰ ਉਹਨਾਂ ਨੂੰ ਚੁਣੌਤੀ ਨਹੀਂ, ਜੇਕਰ ਉਹ ਪੂਰੇ ਤੱਥ, ਪੂਰੇ ਸਬੂਤ, ਜੇ ਪੂਰੀਆਂ ਦਲੀਲਾਂ ਅਤੇ ਅਪੀਲਾਂ ਪੰਜਾਬ ਦੇ ਮੁੱਖ ਮੰਤਰੀ, ਸਰਕਾਰ ਅਤੇ ਸਰਕਾਰੀ ਵਕੀਲਾਂ ਦੇ ਕੋਲ ਹਨ, ਤਾਂ bikram majithia ਨੂੰ ਘੱਟ ਤੋਂ ਘੱਟ ਵੀ ਸੱਤ ਸਾਲ ਤੋਂ ਦਸ ਸਾਲ ਸਜ਼ਾ ਅਤੇ ਲੱਖਾਂ ਰੁਪਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜੁਰਮਾਨਾ ਹੋ ਸਕਦਾ ਹੈ। ਹਰ ਚੁਣੌਤੀ ਜਿਹੜੀ bikram majithia ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦੂਸਰੇ ਪਾਸੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਕੁਝ ਅਧਿਕਾਰੀਆਂ ਨੂੰ ਅਤੇ ਤੀਸਰੇ ਪਾਸੇ ਪੰਜਾਬ ਪੁਲਿਸ ਨੂੰ ਦਿੱਤੀ ਜਾ ਰਹੀ ਹੈ, ਉਹ ਸਾਰੀਆਂ ਚੁਣੌਤੀਆਂ ਦਾ ਬਖੂਬੀ ਦੇ ਨਾਲ ਜਿਹੜਾ ਹੈ ਜਵਾਬ ਪਲਟਵਾਰ ਕਰ ਰਹੇ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁੱਲ ਮਿਲਾ ਕੇ bikram majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਧੰਨਵਾਦ।
ਜੀ ਤੇ ਆ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ cm punjab bhagwat maan ਨੇ ਕਿਹਾ, ਤੁਸੀਂ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ ਤੇ ਕਿਸੇ ਵੀ ਸੂਰਤ bikram singh majithia ਨੂੰ ਮਾਫ ਨਹੀਂ ਕੀਤਾ ਜਾਏਗਾ, ਕਿਉਂਕਿ ਇਹਨੇ ਨਸ਼ੇ ਦੀ ਤਸਕਰੀ ਕੀਤੀ ਹੈ ਤੇ ਲੱਖਾਂ ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ ਤੇ ਇਹਨੂੰ ਅਸੀਂ ਕਿਸੇ ਵੀ ਸੂਰਤ ਰੰਗਲੀ ਜ਼ਿੰਦਗੀ ਨਹੀਂ ਗੁਜ਼ਾਰਨ ਦਾਂਗੇ। ਤੇ ਜਿਹੜੇ ਸਬੂਤ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਨੇ ਸੀਐਮ ਪੰਜਾਬ ਤੇ ਵਿਜੀਲੈਂਸ ਡਿਪਾਰਟਮੈਂਟ ਵੱਲੋਂ, ਘੱਟੋ ਘੱਟ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ bikram singh majithia ਨੂੰ ਹੋ ਸਕਦੀ ਹੈ। bikram singh majithia ਦੇ ਵੱਲੋਂ ਧਮਕੀਆਂ ਲਾਈਆਂ ਜਾਂਦੀਆਂ ਸਨ ਸੀਐਮ ਪੰਜਾਬ ਨੂੰ ਕਿ ਤੇਰੀਆਂ ਚੀਕਾਂ ਕਢਾ ਦਾਂਗੇ, ਆਉਣ ਵਾਲੇ ਇਲੈਕਸ਼ਨਾਂ 'ਚ ਤੈਨੂੰ ਹਰਾ ਕੇ ਹਕੂਮਤ 'ਚ ਆ ਜਾਂਗੇ ਤੇ ਤੇਰੀਆਂ ਚੀਕਾਂ ਕਢਾ ਦਾਂਗੇ। ਲੇਕਿਨ ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ ਹੱਥ ਪਾਇਆ। ਤਲਬੀਰ ਗਿੱਲ, ਬੋਣੀ ਅਜਨਾਲਾ, ਈਡੀ ਦਾ ਡਾਇਰੈਕਟਰ, ਸਾਬਕਾ ਡੀਜੀਪੀ, ਇਹ ਸਾਰੇ ਗਵਾਹ ਜਿਹੜੇ ਨੇ ਅਦਾਲਤ 'ਚ ਪੇਸ਼ ਹੋਏ ਨੇ ਤੇ ਇਹਨਾਂ ਨੇ ਅਦਾਲਤ 'ਚ ਪੇਸ਼ ਹੋ ਕੇ bikram singh majithia ਦੇ ਕੇਸ ਦੇ ਵਿੱਚ ਕੋਕੇ ਜੜ ਦਿੱਤੇ ਨੇ ਤੇ ਕਿਸੇ ਵੀ ਸੂਰਤ ਅਦਾਲਤ Bikram ਸਿੰਘ Majithia ਨੂੰ ਜ਼ਮਾਨਤ ਨਹੀਂ ਦੇਣ ਵਾਲੀ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ bikram majithia ਦਾ ਕੱਚਾ ਚੱਠਾ ਜਿਹੜਾ ਖੋਲ੍ਹ ਕੇ ਪੇਸ਼ ਕਰ ਦਿੱਤਾ ਗਿਆ ਤੇ ਬਿਕਰਮ ਸਿੰਘ ਮਜੀਠੀਆ ਨੂੰ ਘੱਟੋ ਘੱਟ ਸੱਤ ਸਾਲ ਦੀ ਸਜ਼ਾ ਜਿਹੜੀ ਹੈ ਦਿੱਤੀ ਜਾਏਗੀ। ਬਿਕਰਮ ਸਿੰਘ ਮਜੀਠੀਆ ਬੜਾ ਹੀ ਗਰੂਰ ਕਰਦਾ ਸੀ, ਪੱਟਾਂ ਤੇ ਥਾਪੀਆਂ ਮਾਰਦਾ ਸੀ, ਐਨਕਾਂ ਲਾ ਕੇ ਕਹਿੰਦਾ ਸੀ ਮੈਂ ਸੋਹਣਾ ਲੱਗ ਰਿਹਾ, ਲੇਕਿਨ ਸੀਐਮ ਪੰਜਾਬ ਨੇ ਸਾਰਾ ਹੰਕਾਰ bikram majithia ਦਾ ਤੋੜ ਦਿੱਤਾ ਹੈ ਤੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਚੀਕਾਂ ਮਾਰਦਾ ਹੈ। ਤੇ ਬਿਕਰਮ ਸਿੰਘ ਮਜੀਠੀਆ ਦੀ, ਉਹਨਾਂ ਦੇ ਵਕੀਲਾਂ ਦੀ, ਸੁਖਬੀਰ ਬਾਦਲ ਦੀ ਕੋਸ਼ਿਸ਼ ਹੈ ਕਿ ਕੁਛ ਵੀ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹੋਂ ਬਾਹਰ ਲਿਆਂਦਾ ਜਾਏ, ਲੇਕਿਨ ਸੀਐਮ ਪੰਜਾਬ ਨੇ ਜਿਹੜੇ ਸਬੂਤ ਅਦਾਲਤ 'ਚ ਪੇਸ਼ ਕਰਵਾਏ ਨੇ ਵਿਜੀਲੈਂਸ ਕੋਲੋਂ, ਕੋਈ ਵੀ ਅਦਾਲਤ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਨਹੀਂ ਦੇਣ ਵਾਲੀ। ਤੇ ਬਿਕਰਮ ਸਿੰਘ ਮਜੀਠੀਆ ਤੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ, ਉਹਦਾ ਸਾਲਾ, ਸੁਖਬੀਰ ਬਾਦਲ ਦਾ ਪਰਿਵਾਰ, ਇਹ ਸਾਰੇ ਆਪਣੇ ਅੰਜਾਮ ਨੂੰ ਪਹੁੰਚਣ ਵਾਲੇ ਨੇ। ਤੁਸੀਂ ਕੀ ਸੋਚਦੇ ਹੋ ਇਸ ਐਕਸ਼ਨ ਦੇ ਬਾਰੇ ਜਿਹੜਾ ਸੀਐਮ ਪੰਜਾਬ ਨੇ ਕੀਤਾ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਪਰਿਵਾਰ ਤੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।